ਅੱਗੇ ਦੀ ਲੜਾਈ ਲਈ ਲੋਕ ਸਭਾ ਚੋਣਾਂ 'ਚ ਉਤਰਿਆ ਜਾਵੇਗਾ: ਧਿਆਨ ਸਿੰਘ ਮੰਡ। ਮੁਤਵਾਜੀ ਜਥੇਦਾਰ ਧਿਆਨ ਸਿੰਘ ਮੰਡ ਵੱਲੋਂ ਮੀਡੀਆ ਨੂੰ ਸੰਬੋਧਨ ਦੌਰਾਨ ਕਿਹਾ ਕਿ BargadiMorcha ਦੀ ਅੱਗੇ ਦੀ ਲੜਾਈ ਲਈ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਵਿੱਚ ਉਤਰਿਆ ਜਾਵੇਗਾ ਤੇ ਉਹਨਾਂ ਨੇ ਕਿਹਾ ਕਿ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਵੀ ਕੀਤਾ ਜਾ ਰਿਹਾ ਹੈ। ਇਸ ਬੈਠਕ ਦੌਰਾਨ ਸਿਮਰਨਜੀਤ ਸਿੰਘ ਮਾਨ ਵੀ ਹਾਜ਼ਰ ਸਨ।
ਸ੍ਰੀ ਅਕਾਲ ਤਖਤ ਸਾਹਿਬ ਦਾ ਮੀਰੀ ਪੀਰੀ ਦਾ ਸਿਧਾਂਤ ਹੈ, ਧਰਮ ਅਤੇ ਸਿਆਸਤ ਦੋਵਾਂ ਦੀ ਗੱਲ ਹੁੰਦੀ ਹੈ। ਬਰਗਾੜੀ ਬੈਠ ਕੇ ਧਰਮ ਦੀ ਗੱਲ ਹੋਈ ਹੈ। ਪੰਜਾਬ ਦੀ ਜਿਹੜੀ ਸਿਆਸੀ ਫਿਜ਼ਾ ਹੈ ਬਹੁਤ ਖਰਾਬ ਹੋ ਚੁੱਕੀ ਹੈ ਅਤੇ ਅੱਜ ਜਿਹੜੀ ਸਿਆਸੀ ਗੱਲ ਆ ਉਹ ਵੀ ਕਰਨ ਦੀ ਅੱਜ ਲੋੜ ਆ। ਉਸ ਨੂੰ ਮੁੱਖ ਰੱਖਦੇ ਹੋਏ ਜਿਵੇਂ ਮੈਂ ਨੌ ਤਰੀਕ ਨੂੰ ਕਿਹਾ ਸੀ ਕਿ BargadiMorcha ਦਾ ਦੂਜਾ ਰੂਪ ਜਿਹੜਾ ਲੋਕਾਂ ਦੇ ਸਾਹਮਣੇ ਆਊਗਾ, ਅਤੇ ਅੱਜ ਉਸ ਸਬੰਧ ਦੇ ਵਿੱਚ ਮੀਟਿੰਗ ਹੋਈ ਹੈ। ਸਾਰੀਆਂ ਜਥੇਬੰਦੀਆਂ ਇੱਥੇ ਹਾਜ਼ਰ ਨੇ ਅਤੇ ਸਾਰਿਆਂ ਨੇ ਇਹ ਜਿਹੜੀ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਆ ਰਹੀਆਂ ਨੇ ਉਹਨਾਂ ਨੂੰ ਲੜਨ ਦਾ ਫੈਸਲਾ ਹੋਇਆ ਹੈ ਅਤੇ ਸਰਬਸੰਮਤੀ ਦੇ ਨਾਲ, ਔਰ ਕੱਲ੍ਹ ਨੂੰ ਕੁਝ ਉਮੀਦਵਾਰਾਂ ਦਾ ਐਲਾਨ ਹੋਊਗਾ ਬਠਿੰਡੇ ਤੋਂ ਸਾਢੇ ਤਿੰਨ ਵਜੇ, ਔਰ ਲੋਕਾਂ ਦੀ ਆਵਾਜ਼ ਨੂੰ ਮੁੱਖ ਰੱਖਦਿਆਂ ਹੋਇਆਂ ਕਿ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ, ਬੀਜੇਪੀ, ਬਾਦਲ ਦਲ ਅਤੇ ਕਾਂਗਰਸ ਨੂੰ ਲੋਕ ਪੰਜਾਬ ਤੋਂ ਚੱਲਦਾ ਕਰਨਾ ਚਾਹੁੰਦੇ ਨੇ, ਉਹਨਾਂ ਦੀ ਆਵਾਜ਼ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅਸੀਂ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਪੰਜਾਬ ਜਿਹੜਾ ਜਿੱਤ ਕੇ ਪੰਜਾਬ ਨੂੰ ਸੱਚੀ ਸੁੱਚੀ ਜਿਹੜੀ ਸਿਆਸਤ ਆ ਅਸੀਂ ਉਹ ਜਿਹੜੀ ਲੋਕਾਂ ਦੇ ਮੁਤਾਬਕ ਭੁਗਤੇ, ਉਹ ਉਸ ਸਿਆਸਤ ਦੇ ਲਈ ਅਸੀਂ ਆਪਣੇ ਜਿਹੜੇ ਯੋਗ ਉਮੀਦਵਾਰ ਨੇ, ਸਰਬ ਸਾਂਝੇ ਜਿਹੜੇ ਉਮੀਦਵਾਰ ਨੇ, ਉਹਨਾਂ ਨੂੰ ਅਸੀਂ ਮੈਦਾਨ ਦੇ ਵਿੱਚ ਲਿਆਵਾਂਗੇ।
ਸਰਬ ਸਾਂਝੇ ਕਿਹੜੀ ਕਿਹੜੀ ਪਾਰਟੀ ਨੇ ਜੀ ਤੁਹਾਡੇ ਨਾਲ?
ਸਾਡੇ ਨਾਲ BargadiMorcha ਜੀ, ਉਸ ਤੋਂ ਬਾਅਦ ਬਾਕੀ ਜਿਹੜੇ ਬੀਜੇਪੀ, ਕਾਂਗਰਸ ਅਤੇ ਬਾਦਲ ਨੂੰ ਖਦੇੜਨਾ ਚਾਹੁੰਦੇ ਨੇ, ਬਹੁਤ ਸਾਰੀਆਂ ਪਾਰਟੀਆਂ ਨੇ, ਸਰਗਰਮ ਨੇ, ਸਾਰਿਆਂ ਨਾਲ ਗੱਲਬਾਤ ਚੱਲੀ ਵੀ ਹੈ ਅਤੇ ਅੱਗੇ ਵੀ ਚੱਲੂਗੀ ਅਤੇ ਸਾਰਿਆਂ ਦਾ ਸਾਥ ਵੀ ਲਿਆ ਜਾਊਗਾ। ਰਲ ਮਿਲ ਕੇ ਇਹ ਸਾਰਾ ਜਿਹੜਾ ਮੋਰਚਾ ਹੈ ਉਹਨੂੰ ਇਹ ਜਿੱਤਿਆ ਜਾਊ।
ਸਿੰਘ ਸਾਹਿਬ, ਟਕਸਾਲੀ ਵੀ ਨਾਲ ਹੋਣਗੇ, ਸ਼੍ਰੋਮਣੀ ਅਕਾਲੀ ਦਲ ਟਕਸਾਲੀ।
ਸਾਰੇ ਹੀ ਆਉਂਦੇ ਆ ਜੀ, ਟਕਸਾਲੀ ਅਕਾਲੀ ਦਲ, ਖਹਿਰਾ ਸਾਹਿਬ ਦੀ ਪਾਰਟੀ, ਜਿੰਨੀਆਂ ਵੀ ਪਾਰਟੀਆਂ ਨੇ, ਬਹੁਜਨ ਸਮਾਜ ਪਾਰਟੀ, ਆਮ ਆਦਮੀ ਪਾਰਟੀ, ਸਾਰੇ ਜੋ ਵੀ
ਤੇ ਸਿੰਘ ਸਾਹਿਬ, ਕਿਸੇ ਨਾਲ ਨਹੀਂ ਕਿਸੇ ਨਾਲ ਮੀਟਿੰਗ ਹੋਈ ਹੈ ਜੀ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਜਾਂ ਹੋਰ?
ਬਹੁ ਬਹੁਜਨ ਮੁਕਤੀ ਮੋਰਚਾ, ਸਾਰੇ ਜਿਹੜੀ। ਹਾਂਜੀ, ਮੀਟਿੰਗਾਂ ਹੋਈਆਂ ਵੀ ਨੇ, ਅੱਗੇ ਵੀ ਹੋਣਗੀਆਂ। ਇੱਕ ਅਸੀਂ ਤਿੰਨ ਮੈਂਬਰੀ ਕਮੇਟੀ ਕੱਲ੍ਹ ਨੂੰ ਉਹਦਾ ਐਲਾਨ ਕਰਾਂਗੇ। ਉਹ ਜਿਹੜਾ ਤਾਲਮੇਲ ਕਮੇਟੀ ਜਿਹੜੀ ਉਹ ਗੱਲਬਾਤ ਕਰੂਗੀ, ਉਹਦੇ ਹਿਸਾਬ ਨਾਲ ਅੱਗੇ ਚੱਲਿਆ ਜਾਊ।
ਸਿੰਘ ਸਾਹਿਬ, ਤੁਸੀਂ ਖੁਦ ਚੋਣਾਂ 'ਚ ਖਲੋਵੋਗੇ ਜੀ?
ਨਹੀਂ ਜੀ, ਮੈਂ ਚੋਣਾਂ ਦੇ ਵਿੱਚ ਨਹੀਂ ਖੜ੍ਹ ਸਕਦਾ ਕਿਉਂਕਿ ਮੈਂ ਬਹੁਤ ਸਤਿਕਾਰਯੋਗ ਅਹੁਦੇ ਦੇ ਉੱਤੇ ਸੰਗਤਾਂ ਨੇ ਮੈਨੂੰ ਸੇਵਾ ਲਾਈ ਹੋਈ ਹੈ। ਇਸ ਕਰਕੇ ਮੇਰਾ ਫਰਜ਼ ਬਣਦਾ ਹੈ ਕਿ ਜਦੋਂ ਸਿਆਸਤ ਦੀ ਗੱਲ ਆਵੇ, ਸਿੱਖ ਸਿਆਸਤ ਜਿਹੜੀ ਆ ਉਹ ਉੱਭਰ ਕੇ ਜਿਹੜੀ ਉਹ ਸਾਹਮਣੇ ਆਉਣੀ ਚਾਹੀਦੀ ਹੈ। ਅਤੇ ਅੱਜ ਜਿਹੜੀ ਸਿੱਖ ਸਿਆਸਤ ਬਹੁਤ ਗੰਧਲੀ ਕਰਤੀ ਆ, ਜਿਹੜਾ ਇਹ ਚਿਹਰਾ ਵਿਗਾੜ ਦਿੱਤਾ ਹੈ ਉਸ ਸਿੱਖ ਦਾ ਜਿਹੜਾ ਸਰਬੱਤ ਦਾ ਭਲਾ ਮੰਗਦਾ, ਸੋ ਉਸ ਨੂੰ ਪੂਰਾ ਠੀਕ ਕਰਨਾ ਚਾਹੁੰਦੇ ਹਾਂ ਅਤੇ ਉਹਦੇ ਵਿੱਚ ਜਿਹੜੀ ਦਖਲ ਦੇਣਾ, ਉਹਦਾ ਜਿਹੜਾ ਪ੍ਰਬੰਧ ਕਰਨਾ, ਉਹ ਫਿਰ ਮੇਰਾ ਫਰਜ਼ ਬਣਦਾ ਅਤੇ ਮੈਂ ਆਪਣਾ ਫਰਜ਼ ਨਿਭਾਉਣ ਵਾਸਤੇ ਜਾ ਰਿਹਾ।